ਜੋ ਤੁਸੀਂ ਕੀਤਾ ਹੈ ਨਾ, ਬਦਲਾ ਤਾਂ ਮੈਂ ਲੈ ਕੇ ਰਹੂੰਗੀ। ਮੇਰੇ ਪਤੀ ਦੀ ਪੱਗ ਰੋਲੀ ਹੈ ਨਾ, ਪੱਗ ਦਾ ਇਨਸਾਫ ਤਾਂ ਮੈਂ ਲੈ ਕੇ ਰਹੂੰਗੀ। ਜੇ ਇਹ ਕਤਲ ਮੈਂ ਕੀਤਾ ਹੁੰਦਾ ਜਾਂ ਕਿਸੇ ਹੋਰ ਨੇ ਕੀਤਾ ਹੁੰਦਾ, ਆਪਾਂ ਤਾਂ ਦੋ ਘੰਟੇ 'ਚ ਇਹਨਾਂ ਨੇ ਫੜ ਲੈਣਾ ਸੀਗਾ। ਹੁਣ ਬਾਰਾਂ ਦਿਨ ਹੋ ਗਏ, ਇੱਕ ਵੀ ਜਣਾ ਇਹਨਾਂ ਤੋਂ ਫੜਿਆ ਨਹੀਂ ਗਿਆ। ਸਿਵਲੀਅਨਸ ਕਿਹੜਾ ਫੜੇ ਜਾ ਰਹੇ ਆ? ਹੈਪੀ ਲੁੱਥਲ ਤੇ ਗਗਨਦੀਪ ਵੀ ਤਾਂ ਫਰਾਰ ਨੇ।
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਆ ਚਿੱਟੇ ਦੀ ਕਿ ਉਹ ਕਿਤੇ ਨਾ ਕਿਤੇ ਪੀਂਦਾ ਸੀ ਨਰਿੰਦਰਦੀਪ, ਕਿਤੇ ਕੁਝ ਐਸੀ ਸ਼ੰਕਾ, ਕੁਝ ਐਸਾ ਸੀ?
ਇੱਦਾਂ ਦਾ ਕੁਝ ਨਹੀਂ, ਉਹ ਇੱਕ ਹੋਣਹਾਰ ਟੀਚਰ ਸੀ। ਜੇ ਇੱਦਾਂ ਦਾ ਕੁਝ ਕਰਦੇ ਹੁੰਦੇ, ਸਾਨੂੰ ਤਾਂ ਪਤਾ ਹੀ ਹੁੰਦਾ। ਅਗਰ ਇਹ ਇੱਦਾਂ ਦਾ ਇਲਜ਼ਾਮ ਸੀ ਕਿ ਉਹਨਾਂ ਤੋਂ ਕੁਝ ਮਿਲਿਆ? ਪਹਿਲਾ ਕੁਐਸਚਨ, ਕੁਝ ਮਿਲਿਆ? ਕਿਉਂਕਿ ਗਗਨ ਨੇ ਕਿਹਾ ਸਾਡੇ ਤੋਂ ਕੁਝ ਨਹੀਂ ਮਿਲਿਆ। ਕਾਰ ਦੀ ਸੀਟਾਂ ਸਾਰੀਆਂ ਪਾਟੀਆਂ ਵੀ ਹੈ, ਕੁਝ ਨਹੀਂ ਮਿਲਿਆ। ਉਹ ਤੋਂ ਬਾਅਦ ਉਹ ਫਿਰ ਐਕਸੀਡੈਂਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂ?
ਭੈਣੇ, ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗਾ ਕਿ ਹੁਣ ਤੱਕ ਦੇ ਪੁਲਿਸ ਦੀ ਜੋ ਕਾਰਵਾਈ ਰਹੀ ਆ, ਪ੍ਰਸ਼ਾਸਨ ਦੀ ਜੋ ਕਾਰਵਾਈ ਰਹੀ ਆ, ਸਰਕਾਰ ਦੀ ਜੋ ਕਾਰਵਾਈ ਰਹੀ ਆ, ਪਰਿਵਾਰ ਸੰਤੁਸ਼ਟ ਆ ਉਸ ਤੋਂ?
ਨਹੀਂ ਜੀ, ਕੁਝ ਕਰ ਹੀ ਨਹੀਂ ਰਹੇ। ਇਹ ਕਹਿ ਰਹੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਦੇਖੋ ਜਿੰਨੇ ਵੀ ਲੋਕ ਕਲਪਰੇਟਸ ਹੈ, ਜਿਹੜੇ ਵੀ ਗੁਨੇਗਾਰ ਲੋਕ ਹੈ, ਇੱਕ ਵੀ ਹਾਲੇ ਤੱਕ ਕ- ਮਤਲਬ ਬਿਹਾਈਂਡ ਦਾ ਬਾਰਸ ਕੋਈ ਵੀ ਜੇਲ੍ਹ 'ਚ ਨਹੀਂ ਆਇਆ, ਕੋਈ ਫੜਿਆ ਹੀ ਨਹੀਂ ਗਿਆ ਇਹਨਾਂ ਤੋਂ। ਸਾਰੇ ਭੱਜੇ ਹੋਏ ਆ, ਸਭ ਫਰਾਰ ਨੇ।
ਤੁਹਾਨੂੰ ਲੱਗਦਾ ਕਿ ਇਹ ਹੋ ਸਕਦਾ ਕਿ ਅ, ਮੁਲਾਜ਼ਮ ਕਿੱਥੇ ਨੇ, ਖਾਸ ਕਰ ਸਾਡੇ ਪੁਲਿਸ ਮੁਲਾਜ਼ਮ ਕਿੱਥੇ ਨੇ, ਉਹਨਾਂ ਨੂੰ ਤਾਂ ਪੁਲਿਸ ਨੂੰ ਹੀ ਨਾ ਪਤਾ ਹੋਵੇ?
ਇਹ ਵੀ ਚੀਜ਼ ਅਜੀਬ ਡਾਊਟਫੁਲ ਹੀ ਹੈ ਕਿ ਪੁਲਿਸ ਨੂੰ ਹੀ ਨਹੀਂ ਪਤਾ ਪੁਲਿਸ ਕਿੱਥੇ ਹੈ।
ਹੂੰ ਹੂੰ
ਇੰਨੀ ਛੁੱਟੀ ਮਿਲ ਜਾਂਦੀ ਹੈ ਇਹਨਾਂ ਨੂੰ, ਫਿਰ ਤਾਂ ਸਰਕਾਰੀ ਮਤਲਬ ਬਹੁਤ ਸਾਰੀਆਂ ਵੈਕੈਂਸੀਜ਼ ਹੋ ਗਈਆਂ ਹੋਣੀਆਂ, ਫਿਰ ਤਾਂ ਨਵੀਂ ਭਰਤੀ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਹੂੰ ਹੂੰ
ਜੇ ਭੱਜੇ ਫਿਰਦੇ ਆ ਤਾਂ ਇਹਨਾਂ ਨੂੰ ਫੜੋ, ਜਿਵੇਂ ਮਰਜ਼ੀ ਫੜੋ। ਇਹ ਤਾਂ ਊਂ ਜੇ ਇਹ ਕਤਲ ਮੈਂ ਕੀਤਾ ਹੁੰਦਾ ਜਾਂ ਕਿਸੇ ਹੋਰ ਨੇ ਕੀਤਾ ਹੁੰਦਾ, ਆਪਾਂ ਤਾਂ ਦੋ ਘੰਟੇ 'ਚ ਇਹਨਾਂ ਨੇ ਫੜ ਲੈਣਾ ਸੀਗਾ।
ਹੂੰ
ਹੁਣ ਬਾਰਾਂ ਦਿਨ ਹੋ ਗਏ, ਇੱਕ ਵੀ ਜਣਾ ਇਹਨਾਂ ਤੋਂ ਫੜਿਆ ਨਹੀਂ ਗਿਆ। ਸਿਵਲੀਅਨਸ ਕਿਹੜਾ ਫੜੇ ਜਾ ਰਹੇ ਆ?
ਉਹ ਵੀ ਨਹੀਂ ਪਤਾ।
ਹੈਪੀ ਲੁੱਥਲ ਤੇ ਗਗਨਦੀਪ ਵੀ ਤਾਂ ਫਰਾਰ ਨੇ, ਉਹ ਵੀ ਨਹੀਂ ਫੜੇ ਜਾ ਰਹੇ।
ਪਰ ਪਰਿਵਾਰ ਤੇ ਦਬਾਅ ਕੈਸਾ ਹੈ? ਚਾਹੇ ਸਰਕਾਰ ਦੀ ਗੱਲ ਕਰਾਂ, ਪ੍ਰਸ਼ਾਸਨ ਦੀ ਗੱਲ ਕਰਾਂ, ਪੁਲਿਸ ਦੀ ਗੱਲ ਕਰਾਂ, ਕੈਸਾ ਦਬਾਅ? ਕਿਉਂਕਿ ਸੁਭਾਵਿਕ ਤੌਰ ਤੇ ਜਦੋਂ ਸਰਕਾਰ ਦੇ ਖਿਲਾਫ ਬੋਲਦੇ ਹੋ ਤਾਂ ਦਬਾਅ ਝੱਲਣਾ ਪੈਂਦਾ ਹੈ, ਕੈਸਾ ਦਬਾਅ ਆ?
ਦੇਖੋ ਜੀ, ਮੀਡੀਆ 'ਚ ਹੁਣ ਇੰਨ- ਇੰਨੀ ਜ਼ਿਆਦਾ ਗੱਲ ਜਾ ਚੁੱਕੀ ਹੈ, ਉਦੋਂ ਦਾ ਕੁਝ ਨਹੀਂ ਕਰ ਰਹੇ। ਇਨੀਸ਼ੀਅਲੀ ਕਰ ਰਹੇ ਸੀ ਮਾਮਲਾ ਦਬਾਉਣ ਵਾਸਤੇ, ਬਟ ਸਾਡਾ ਸਾਥ ਮੀਡੀਆ ਨੇ ਦਿੱਤਾ ਹੈ, ਪਬਲਿਕ ਨੇ ਦਿੱਤਾ ਹੈ, ਤਾਂ ਅਸੀਂ ਚੁੱਪ ਰਹਿਣ ਵਾਲੇ ਤਾਂ ਹੈ ਨਹੀਂ। ਉਹ ਤਾਂ ਮੈਂ ਔਨ ਰਿਕਾਰਡ ਪਹਿਲਾਂ ਹੀ ਬੋਲਤਾ ਵੀ ਮੈਂ ਚੁੱਪ ਨਹੀਂ ਰਹੂੰਗੀ। ਜੋ ਤੁਸੀਂ ਕੀਤਾ ਹੈ ਨਾ, ਬਦਲਾ ਤਾਂ ਮੈਂ ਲੈ ਕੇ ਰਹੂੰਗੀ। ਮੇਰੇ ਪਤੀ ਦੀ ਪੱਗ ਰੋਲੀ ਹੈ ਨਾ, ਪੱਗ ਦਾ ਇਨਸਾਫ ਤਾਂ ਮੈਂ ਲੈ ਕੇ ਰਹੂੰਗੀ, ਤਾਂ ਮੈਂ ਚੁੱਪ ਨਹੀਂ ਰਹੂੰਗੀ। ਮੇਰੀ ਆਹੀ ਮੰਗ ਹੈ, ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਜੇਲ੍ਹ ਹੋਣੀ ਚਾਹੀਦੀ ਹੈ ਜਲਦ ਤੋਂ ਜਲਦ।